ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਤਾਜ਼ੀਆਂ ਸੂਈਆਂ ਵੈੜਾਂ ਆ ਗਈਆਂ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀਆਂ ਨੇ ਤਾਂ ਰੇਟ ਜਾਇਜ਼ ਆ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ। Kuljinder Dairy Farm ਵੇਖਣ ਵਾਲੇ ਭੈਣ ਤੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰੇ। ਤਾਂ ਵੀਰੇ ਨਾਂ ਦੱਸੀ ਆਪਦਾ।
ਨਾਮ ਆਪਣਾ ਵੀਰ ਜੀ ਰਮਨਦੀਪ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਜੀ। ਮੇਨ ਸ਼ਹਿਰ ਆਪਾਂ ਨੂੰ ਵੀਰ ਜੀ ਫਤਿਹਗੜ੍ਹ ਚੂੜੀਆਂ ਹੀ ਲੱਗਦਾ ਜੀ। ਤੇ ਹਾਂ, ਸਾਡਾ ਪਿੰਡ ਹੈਗਾ ਜੀ ਰਵਾਲ।
ਠੀਕ ਹੈ ਜੀ। ਰਵਾਲ ਪਿੰਡ ਆ ਗਿਆ, ਠੀਕ ਹੈ ਜੀ।
ਰਵਾਲ। ਤੇ ਫੋਨ ਨੰਬਰ ਆਪਣਾ ਬਾਹਠ ਚੁਰਾਸੀ ਦਸ ਤੇ ਚਾਲੀ ਸੰਤਾਲੀ ਵੀਰ ਜੀ।
ਤਾਂ ਵੀਰਾ ਤਿੰਨ ਵੈੜਾਂ ਆ ਗਈਆਂ ਵੀਰੇ ਕੋਲੇ।
ਵੀਰ ਜੀ, ਜਿਹੜੀ ਇਹ ਤਿੰਨ ਵਹਿੜਾਂ ਵਿਖਾਉਣੀਆਂ ਨਾ, ਟੌਪ ਕਲਾਸ ਵਿਖਾਉਣੀਆਂ, ਟੌਪ ਜਿਹਨੂੰ ਕਹਿੰਦੇ ਆ ਸਿਰੇ ਦੀਆਂ ਹੀ।
ਬਿਲਕੁਲ।
ਸਿਰੇ ਦੀਆਂ ਕੱਢ ਕੇ ਲਿਆਂਦੀਆਂ ਵੀਰ ਜੀ, ਡੇਢ ਤੇ ਦੋ ਲੱਗ ਗਏ ਉਹਨੂੰ ਫਿਰਦਿਆਂ ਨੇ, ਤੇ ਪਰ ਵਹਿੜਾਂ ਤੇ ਵਹਿੜਾਂ ਹੀ ਕੱਢ ਕੇ ਲਿਆਂਦੀਆਂ ਜੀ।
ਹਾਂਜੀ, ਕੀ ਬਾਤ ਹੈ ਜੀ।
ਹਾਂਜੀ, ਸਿਰੇ ਤੋਂ ਸਿਰਾ ਹੀ।
ਠੀਕ ਹੈ ਜੀ।
ਪਹਿਲੀ ਵਹਿੜ ਵਿਖਾਉਣੇ ਤੁਹਾਨੂੰ ਗੱਬਣ ਜਰਸੀ ਆ ਗਈ ਆ ਡੱਬੀ ਵੀਰ ਜੀ।
ਪਹਿਲੇ ਨੰਬਰ ਤੇ, ਹਾਂਜੀ ਦੱਸੋ ਵੀਰੇ।
ਇਹਦੀ ਵੀਰ ਜੀ ਇੱਕ ਹਫਤਾ।
ਕਿੰਨਾ ਟਾਈਮ ਖੜਦੀ ਵੀਰੇ ਸੂਣ ਚ?
ਇਹਦੀ ਫੇਸ ਕੁਆਲਿਟੀ ਵੇਖੋ, ਚੌਗੀ ਤੋਂ ਛਿੱਗੀ ਹੋਣੀ ਤੇ ਵੇਖੋ ਵਹਿੜ, ਵੇਖੋ ਵਹਿੜ ਕਰੇ ਭੁੱਖਾਂ ਹੀ ਲਾਦੀਆਂ ਵਹਿੜ ਵੱਲ ਵੇਖ ਕੇ, ਨਿਗਾਹ ਨਿਗਾਹ।
ਇੱਕ ਹਫਤਾ। ਵੇਖੋ ਵੀਰੇ ਫੇਸ ਕੁਆਲਿਟੀ, ਬੋਦੀ ਵਾਲੀ ਵੈੜ, ਨਿੱਘਾ ਨਿੱਘਾ ਕੰਨ ਲੱਗਿਆ, ਮੋਟੀ ਅੱਖ ਆ, ਬੋਦੀ ਵਾਲੀ ਵੈੜ ਆ, ਥਣ ਗੁਲਾਬੀ।
ਤੇ ਵੀਰ ਜੀ ਆਹ ਵਹਿੜਾ ਥਾਣ ਵੇਖੋ ਇੱਧਰ, ਬਾਨੀ ਬੜੀ ਵੀਰ ਜੀ, ਲੋਲੀ ਪੋਲੀ ਬੜੀ ਜਾ, ਵੇਖੋ ਕਿੰਨੀ ਗਾਂਹ ਨੂੰ ਬਾਂਡੀ ਹੈ, ਪਛਾਣ ਨੂੰ ਵੇਖੋ, ਇੱਧਰ ਵੇਖੋ, ਪਛਾਣ ਵੀ ਵੇਖੋ ਵੀਰ ਜੀ।
ਖੋਲੋ ਵੀਰ ਜੀ, ਖੋਲੋ, ਤੋਰਾ ਵਿਖਾਈਏ, ਖੋਲੋ। ਤਾਂ ਵੇਖੋ ਵੀਰੇ ਤੋਰਾ ਚੈੱਕ ਕਰ ਲਿਓ, ਗੱਬਣ ਵੈੜ ਆ ਗਈ ਆ ਵੀਰੇ ਕੋਲੇ, ਜਰਸੀ ਡੱਬੇ ਰੰਗ ਦੀ, ਬੋਦੀ ਵਾਲੀ, ਨਿੱਘਾ ਨਿੱਘਾ ਕੰਨ, ਜਰਸੀ ਕ੍ਰੋਸ ਚ ਆਈ ਆ ਵੀਰੇ।
ਆ ਵੀਰ ਜੀ ਟੌਪ ਕਲਾਸ
ਚੈੱਕ ਕਰ ਲਓ ਤੋਰਾ, ਥਣ ਗੁਲਾਬੀ। ਤੋਰੋ ਜੀ, ਤੋਰੋ ਤੋਰੋ। ਤਾਂ ਵੇਖੋ ਵੀਰੇ ਉਹ ਚੈੱਕ ਕਰ ਲਿਓ ਤੋਰਾ। ਵੀਰੇ ਦਿਨ ਲੈ ਜੂਗੀ ਹਫਤਾ ਦਸ ਦਿਨ ਇਹ ਹਨਾ?
ਵੀਰ ਜੀ। ਆ ਲੋਲੀ ਪੋਲੀ ਬੜੀ, ਹਫਤਾ ਲੈ ਗਈ ਤੇ ਬਾਨੀ ਬੜੀ ਵੀਰ ਜੀ।
ਬਿਲਕੁਲ ਬਿਲਕੁਲ
ਵੀਰ ਜੀ ਇਹ ਵੜਾ ਵੇਖੋ, ਇਹ ਮਿਲਣੀਆਂ ਇੱਥੋਂ ਪਿੰਡ ਰਵਾਲ ਰਮਨਦੀਪ ਕੋ।
ਬਿਲਕੁਲ। ਚੰਗੀਆਂ ਵੈੜਾਂ ਨਾ ਵੀਰੇ, ਸੋਹਣੀ ਵੈੜ ਆ।
ਤੇ ਵੀਰ ਜੀ ਵੇਖੋ ਵਹਿੜ ਵੇਖੋ,
ਤੋਰਦੇ ਤੋਰਦੇ ਵੀਰੇ, ਤੋਰੋ ਤੋਰੋ।
ਲੈ ਲਓ ਲੰਬੀ ਲੈ ਬਾ ਮੋੜ ਲਾ
ਕਮਾਲਾ ਵੀਰੇ।
ਵੀਰ ਜੀ। ਇੱਕ ਹੋਰ ਗੱਲ ਆ, ਇੱਥੇ ਖਲਾਰ, ਇਹ ਨਹੀਂ ਵੀ ਆਪਾਂ ਮਤਲਬ ਉੱਥੇ ਹੀ ਆ, ਇੱਥੇ ਭਾਵੇਂ ਬਹਿ ਜਾਓ। ਆ ਵੇਖੋ ਐਦਾਂ ਦੀਆਂ ਵੀਰ ਜੀ ਵਹਿੜਾਂ ਕੱਢ ਕੇ ਲਿਆਉਣੀਆਂ।
ਵੇਖੋ ਵੀਰੇ
ਵੇਖੋ ਬਾਕੀ ਬਣਦੀ ਇਹਦੇ ਬਹਿ ਪੂਰੀ ਹਜੇ ਢਿੱਲ ਢੁੱਲ ਵੇਖੋ।
ਕਿਆ ਬਣੂ ਬਹੁਤ ਹੈ ਨਾ ਵੀਰੇ, ਕਿਆ ਬਾਤ ਹੈ ਜੀ, ਬਹੁਤ ਚੰਗੀ ਵੈੜ ਆ ਵੀਰੇ।
ਹਾਂਜੀ ਹਾਂਜੀ ਜਾਣ ਦੇ
ਤਾਂ ਵੇਖੋ ਵੀਰੇ ਉਹ ਚੰਗੀ ਵੈੜ ਆ ਗਈ ਵੀਰੇ ਕੋਲੇ।
ਵੀਰ ਜੀ, ਇੱਕ ਹਫ਼ਤਾ ਲੈਂਦੀ, ਇੱਕ ਹਫ਼ਤੇ ਦੇ ਵਿੱਚ ਦੇ ਨੇ ਆਪਣਾ ਦੱਖ ਵਿਖਾ ਦੇਣਾ ਵੀ ਕੀ ਵੈੜ ਦੇ ਵੇਖਿਓ ਕਹਿਣੇ।
ਬਿਲਕੁਲ
ਜਗ੍ਹਾ ਵੀਰ ਜੀ ਥੋੜੀ ਉਹ ਹਿਸਾਬ ਦੀ ਤਾਂ ਡੰਗਰ ਕਰਦਾ ਮਾੜਾ ਜਿਹਾ
ਬਿਲਕੁਲ ਬਿਲਕੁਲ। ਤਾਂ ਵੇਖੋ ਵੀਰੇ ਉਹ ਚੰਗੀ ਵੈੜ ਆ ਵੀਰੇ ਕੋਲੇ। ਤਾਂ ਵੀਰੇ ਦਿਨ ਤੇ ਕਿੰਨਾ, ਹਫਤਾ ਦਸ ਦਿਨ ਖੜਦੀ ਆ, ਸਾਂਭ ਛੱਡ ਕੇ ਇਹਦਾ ਮੁੱਲ?
ਵੀਰ ਜੀ। ਹਫ਼ਤਾ ਸਾਂਭ ਛੱਡ ਕੇ ਦਵਾਂਗੇ। ਬਾਕੀ ਵੀਰ ਜੀ ਵੈੜ ਜਿਹੜੀ ਇੱਥੋਂ ਮਿਲ ਜਾਣੀ ਨਾ ਵੀਰ ਜੀ, ਹੋਰ ਜਿਹੜਾ ਮਰਜ਼ੀ ਚੈਨਲ ਵੇਖ ਲੈ, ਤੁਹਾਡੇ ਚੈਨਲ ਤੇ ਇਹੋ ਮਿਲਣੀ ਜੇ ਇੰਨਾ ਭਾ।
ਹਾਂਜੀ ਜੈ ਜੀ।
ਹੱਕ ਵੀਰ ਜੀ ਰਾਤ ਦੀ ਜੇ ਪੰਜਾਹ ਹਜ਼ਾਰ ਦਾ, ਤੇ ਆਪਾਂ ਪੰਜਾਹ ਦੀ ਨਹੀਂ ਦੇਣੀ, ਪੰਤਾਲੀ ਦੀ ਦੇ ਦੀ।
ਹਾਂਜੀ ਹਾਂਜੀ। ਦੋ ਛੱਡ ਦੇ ਵੀਰੇ, ਤਰਤਾਲੀ ਤਰਤਾਲੀ ਦੀ ਗੱਲ ਤੇ।
ਜਾਇਜ਼ ਹੈ ਕਿ ਨਹੀਂ ਜਾਇਜ਼? ਕਿੰਨੇ ਦੀ ਵੀਰ ਜੀ? ਜਿਹੜੀ ਵੈੜ ਦੇਣੀ ਨਾ ਜੱਸ ਨੂੰ ਪੰਜ ਸੌ ਰੁਪਇਆ ਛੋੜ ਕਰਨੀ ਜੇ, ਪੂਰੇ ਇਕਤਾਲੀ ਹਜ਼ਾਰ ਦੀ ਵੈੜ ਦੇਣੀ ਵੀਰ ਜੀ, ਇਕਤਾਲੀ ਦੀ ਵੀਰ ਜੀ ਇੱਥੋਂ ਮਿਲਣੀ ਜੇ।
ਹਾਂਜੀ ਇਕਤਾਲੀ ਹਜ਼ਾਰ ਦੇ।
ਤੇ ਤਿਆਰ ਹੋ ਗਿਆ ਹਲੇ ਵੀਰ ਜੀ, ਜਿਹੜਾ ਮਰਜ਼ੀ ਵੀਰ ਪੰਜਾਹ ਹਜ਼ਾਰ ਦੀ ਵੇਚ ਸਕਦਾ ਜੇ।
ਨਹੀਂ, ਰੇਟ ਜਾਇਜ਼, ਸੋਹਣੀ ਵੈੜ। ਉਹ ਤੇ ਵੀਰੇ ਤਿਆਰ ਹੋਈ ਫਿਰ ਚੰਗਾ ਮੁੱਲ ਵਿਕਣ ਵਾਲੀ।
ਤੇ ਵੀਰ ਜੀ ਵੀਰ ਬਾਹਰ ਚਲ ਗਿਆ, ਉਹਦੀ ਵੀਰ ਜੀ ਗਰੰਟੀ ਇਹਦੀ ਗਾਂ ਦੀ ਆਈ ਆ ਚੌਦਾਂ ਤੋਂ ਪਲੱਸ ਰਹੀ, ਚੌਦਾਂ ਪੰਦਰਾਂ ਤੋਂ ਐਰਕਾ।
ਹਾਂ, ਠੀਕ ਹੈ, ਚਾਰੂ ਆ ਵੈੜ ਹਨਾ।
ਹਾਂਜੀ, ਵੇਖੋ ਚਾਰੂ ਵੱਡ ਵੱਡ ਤੋੜੀ ਹੋਈ ਜਾਂਦੀ ਏ।
ਬਿਲਕੁਲ ਚੰਗੀ ਵੈੜ ਆ ਤੇ ਵੀਰਿਓ ਰੇਟ ਵੀਰ ਦਾ ਜਾਇਜ਼ ਆ, ਬਾਕੀ ਫੋਨ ਲਾਇਓ ਵੀਰ ਨੂੰ।
ਐ ਵੀਰ ਜੀ ਲੋਲੀ ਪੋਲੀ ਬੜੀ ਵੇਖੋ ਬਾਨੀ ਹਜੇ।
ਬਿਲਕੁਲ। ਦੂਜੇ ਨੰਬਰ ਤੇ ਵੀਰੇ
ਦੂਜੇ ਨੰਬਰ ਤੇ ਵੀਰ ਜੀ ਆਪਣੇ ਕੋਲ ਵੈੜ ਆ ਗਈ ਜੇ, ਮਗਰ ਦੇ ਜਾਂ ਵੱਛਾ ਗੁਲਾਬੀ ਥਣ ਦੇ, ਇਹਦੀ ਫੇਸ ਕੁਆਲਿਟੀ ਵੇਖੋ, ਵੱਛਾ ਆ ਗਿਆ ਵੀਰ ਜੀ ਆਹ ਦਾ।
ਥਣ ਗੁਲਾਬੀ ਆ ਗਿਆ ਜੀ। ਵੇਖੋ ਵੀਰੇ ਫੇਸ ਕੁਆਲਿਟੀ, ਮਗਰ ਵੱਛਾ ਆ ਗਿਆ ਇਹਦੇ। ਤੇ ਵੀਰੇ ਕਿੰਨਾ ਦੁੱਧ ਆ?
ਵੀਰ ਜੀ ਜਿਹੜਾ ਹੁਣ ਦੁੱਧ ਹੈ ਇਹਦੇ ਕੋਲ ਗਿਆਰਾਂ ਤੋਂ ਬਾਰਾਂ ਕਿਲੋ ਹੋਊਗਾ, ਦਿਨ ਪੰਜ ਲਾਲੇ ਕੋਈ ਸੱਤ ਲਾਲੇ। ਆਹ ਵੱਛਾ ਜਿਹਦਾ ਆਹ ਵੇਖੋ, ਤੇ ਇਹਦਾ ਵੀਰ ਜੀ ਤੋਰਾ ਵਿਖਾਉਣਾ ਤੁਹਾਨੂੰ।
ਖੋਲੋ ਵੀਰੇ, ਖੋਲੋ। ਵੇਖੋ ਵੀਰੇ ਤੋਰਾ ਚੈੱਕ ਕਰ ਲਿਓ, ਖੁੱਲੇ ਲੇਵੇ ਦੀ ਮਾਲਕਾ, ਸੋਹਣੀ ਵੈੜਾ, ਰੰਗਬਾਜ਼ ਆ ਜੀ।
ਵੱਛਾ ਖੋਲਣਾ
ਲੈ ਆਓ ਜੀ। ਵੇਖੋ ਵੀਰੇ
ਵੀਰ ਜੀ, ਵੈੜ ਕਾਦੀ ਆ, ਬੁਲਬੁਲ ਦਾ ਬੱਚਾ ਵੇਖੋ।
ਬਹੁਤ ਹੀ ਜ਼ਿਆਦੀ ਚੰਗੀ ਆ, ਲੇਵਾ ਬਹੁਤ ਲੱਗਿਆ ਵੀਰੇ ਤੇ ਥਣ ਗੁਲਾਬੀ ਆ ਗਿਆ, ਬਹੁਤ ਸੋਹਣਾ ਥਣ ਲੱਗਿਆ, ਖੁੱਲੇ ਲੇਵੇ ਦੀ ਮਾਲਕਾ, ਸੋਹਣੀ ਵੈੜ ਆ ਵੀਰਿਓ।
ਮੈਂ ਕਹਿੰਦਾ ਵੀਰ ਜੀ ਵੈੜ ਕਾਦੀ ਆ, ਬੁਲਬੁਲ ਦਾ ਬੱਚਾ ਹੀ ਵੇਖੋ ਸਹੀ।
ਬਿਲਕੁਲ ਬਹੁਤ ਚੰਗੀ ਵੈੜ ਆ ਵੀਰੇ,
ਬਾਕੀ ਵੀਰ ਜੀ ਇਹ ਵੀ ਉੱਥੇ ਹੀ ਇੱਥੇ ਭਾਵੇਂ ਰੱਸਾ ਸੁੱਟ ਕੇ ਬਹਿ ਜਾਓ ਥੱਲੇ। ਇੱਧਰ ਵੇਖੋ, ਆਹ ਵੈੜਾਂ ਜੇ ਆਪਣੇ ਕੋਲ ਇਦਾਂ ਦੀਆਂ ਠੰਡੀਆਂ ਸੀਲ। ਹਾਂਜੀ ਹਾਂਜੀ
ਬਹੁਤ ਚੰਗੀ ਵੈੜ ਆ ਬਾਈ। ਵੇਖੋ ਵੀਰਿਓ, ਵੀਰੇ ਦੁੱਧ ਕਿੰਨਾ ਚਵਾਜੂ ਵੈੜ ਫਿਰ?
ਵੀਰ ਜੀ ਦੁੱਧ ਤਾਂ ਹੁਣ ਤੁਹਾਨੂੰ ਪਤਾ ਸੇਵਾ ਨਾਲ ਆਪਣੇ ਹਿਸਾਬ ਮੇਰੇ ਹਿਸਾਬ ਨਾਲ ਤੇ ਵੀਰ ਜੀ ਚੌਦਾਂ ਪੰਦਰਾਂ ਕਿਲੋ ਚ ਆ ਜਾਏਗੀ। ਹੁਣ ਜਿਹੜਾ ਗਿਆਰਾਂ ਤੋਂ ਪਲੱਸ ਵੀਰ ਜੀ ਦੇ ਥੱਲੇ ਦੁੱਧ ਜੀ।
ਗਿਆਰਾਂ ਤੋਂ ਪਲੱਸ ਆ।
ਹਾਂਜੀ ਹਾਂਜੀ ਵੈੜ ਵੀਰ ਜੀ ਦੱਸਦੀ ਆਪੇ ਵੇਖੋ ਹੈਗੀ ਰਿਕਾਰਡ ਦੁੱਧ ਵਾਲੀ ਜੇ।
ਠੀਕ ਹੈ ਜੀ, ਬਿਲਕੁਲ ਚੰਗੀ ਵੈੜ ਆ ਗਈ ਵੀਰੇ,
ਵੀਰ ਜੀ ਵੈੜਾਂ ਇਦਾਂ ਦੀਆਂ ਲੱਭਦੀਆਂ ਨਹੀਂ, ਅਸੀਂ ਤਾਂ ਦੋ ਦਿਨ ਫਿਰ ਕੇ ਤਿੰਨ ਦਿਨ ਤੇ ਫੇਰ ਵੈੜਾਂ ਲੱਭੀਆਂ ਜੇ।
ਚੰਗੀ ਵੈੜ ਆ,
ਤੇ ਥਾਣ ਵੇਖੋ ਕਿਹੜਾ ਲੱਗਾ ਜੇ।
ਥਣ ਗੁਲਾਬੀ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੂ?
ਬਾਕੀ ਵੀਰ ਜੀ ਵੇਖੋ ਐ ਠੰਡੀ ਸੀ ਤੇ ਫੁੱਟ ਫੁੱਟ ਬਾਹਰ ਨੂੰ ਆਈ ਵੈੜ ਵੇਖੋ।
ਬਹੁਤ ਚੰਗੀ ਵੈੜ ਆ ਵੀਰੇ। ਕੀ ਮੁੱਲ ਆ?
ਵੀਰ ਜੀ ਹੱਕ ਰੱਖਦੀ ਹੈ ਵੀ ਪਚਵੰਜਾ ਹਜ਼ਾਰ ਦਾ, ਵੱਡੇ ਅੱਡੇ ਦੀ ਹੁੰਦੀ ਪਚਵੰਜਾ ਦੀ ਸੀ, ਤੇ ਅਸੀਂ ਮਾਤੜ ਬੰਦੇ ਤੁਹਾਨੂੰ ਪਤਾ।
ਹਾਂਜੀ। ਹੂੰ ਹੂੰ ਨਹੀਂ ਨਹੀਂ, ਵੱਡਾ ਅੱਡਾ ਵੀਰੇ ਆਪ ਦਾ ਵੀ ਕੰਮ ਸਾਫ ਸੁਥਰਾ ਵਾ ਵੀਰੇ, ਸੱਚਾਈ ਆ ਹਨਾ, ਮੇਨ ਗੱਲ ਤਾਂ ਇਹ ਆ ਵੀਰੇ।
ਨਹੀਂ ਨਹੀਂ ਸਹੀ ਗੱਲ ਹੋ ਜਾਂਦਾ ਵੀਰ ਜੀ, ਕੰਮ ਤੁਹਾਨੂੰ ਪਤਾ ਤੁਹਾਡੇ ਤੁਹਾਡੇ ਕੰਮ ਵੀਰ ਜੀ ਚੈਨਲ ਤੇ ਅੱਜ ਤੱਕ ਕਦੀ ਗਲਤ ਡੰਗਰ ਪਿਆ ਨਹੀਂ ਤੇ ਜਾਂ ਪਾਉਣਾ ਵੀਰ ਜੀ।
ਬਿਲਕੁਲ ਬਿਲਕੁਲ।
ਹੁਣ ਅਸੀਂ ਕਹਿ ਦੇ ਇਸ ਚੌਦਾਂ ਕਿਲੋ, ਹੁਣ ਗਿਆਰਾਂ ਬਾਰਾਂ ਤੋਂ ਪਲੱਸ ਹੀ ਹੋਵੇਗੀ।
ਹਾਂ ਠੀਕ ਹੈ,
ਚੋਗੇ ਲਾ ਜੇ ਮੇਰਾ ਵੀਰ ਦੋ ਡੰਗ ਘਰੋਂ ਆਪਣੇ, ਤੇ ਥਣਾ ਦੀ ਮਤਲਬ ਓਕੇ, ਕੋਈ ਬਾਤ ਘਾਟ ਨਹੀਂ।
ਠੀਕ ਹੈ ਜੀ। ਮੁੱਲ ਵੀਰੇ?
ਮੁੱਲ ਵੀਰ ਜੀ ਆਖਰ ਤੁਹਾਨੂੰ ਕਿਹਾ ਪਚਵੰਜਾ ਹਜ਼ਾਰ ਜ਼ਿਆਦਾ ਨਹੀਂ, ਪਚਵੰਜਾ ਦੀ ਦੇਣੀ ਨਹੀਂ ਜੇ, ਪੰਜਾਹ ਦੀ ਦੇ ਦਈਏ।
ਹਾਂਜੀ, ਪੰਜਾਹ ਦੀ।
ਜਾਇਜ਼ ਕਿ ਨਹੀਂ ਜਾਇਜ਼?
ਦੋ ਛੱਡ ਦੇ ਵੀਰੇ, ਅਠਤਾਲੀ ਦੀ।
ਨਹੀਂ ਵੀਰ ਜੀ, ਯੈਸ ਨੋ ਕਰੀਏ ਇਹ ਜਿਹੜੀ ਵਹਿੜ ਦੇਣੀ ਹੈ ਨਾ ਵੀਰ ਜੀ, ਪੂਰੇ ਤਰਤਾਲੀ ਹਜ਼ਾਰ ਦੀ ਇੱਥੋਂ ਵਹਿੜ ਮਿਲਣੀ ਜੇ, ਤਰਤਾਲੀ ਹਜ਼ਾਰ ਦੀ।
ਹਾਂਜੀ, ਜੈਸ ਨੂੰ ਤਰਤਾਲੀ ਦੀ। ਤਾਂ ਵੇਖੋ ਵੀਰੇ, ਰੇਟ ਜਾਇਜ਼ ਆ ਵੀਰ ਦਾ।
ਐ ਥੱਬੇ ਥੁੱਬੇ ਲਾਏ ਵੇਖੋ ਵਹਿੜ ਨੇ, ਵੇਖੋ
ਐ ਥੱਲਿਓਂ ਕਲਾਵੇ ਕਲੂਵੇ ਪਾਏ ਆ, ਥਣ ਬੜਾ ਪਿਆਰਾ ਲੱਗਿਆ, ਨੋਕ ਵਾਲਾ ਥਣ ਆ ਗਿਆ, ਗੁਲਾਬੀ ਥਣ ਆ ਗਿਆ ਵੀਰੇ। ਤਾਂ ਵੇਥ ਵੇਥ ਤੇ ਥਾਣਾ ਫੁੱਟ ਫੁੱਟ ਪਛਾਣ ਨੂੰ ਚੜੀ ਪਈ ਆ। ਬਹੁਤ ਚੰਗੀ ਵੈੜ ਆ ਵੀਰੇ। ਹਾਂ ਨਾ ਤਰਤਾਲੀ ਦੀ।
ਤਰਤਾਲੀ ਹਜ਼ਾਰ ਦੀ ਵੀਰ ਜੀ ਇੱਥੋਂ ਹੀ ਮਿਲਣੀ ਆ ਜੇ।
ਕੀ ਬਾਤ ਹੈ।
ਹਾਂਜੀ ਵੀਰ ਜੀ, ਹਾਂਜੀ।
ਤੀਜੇ ਨੰਬਰ ਤੇ ਵੀਰੇ ਆ ਗਈ
ਤੀਜੇ ਨੰਬਰ ਤੇ ਵੀਰ ਜੀ ਵਹਿੜ ਆ ਗਈ ਆਪਣੇ ਕੋਲੋਂ, ਜਰਸੀ ਕ੍ਰੋਸ ਆ ਗਈ ਜੇ।
ਜਰਸੀ ਕ੍ਰੋਸ,
ਇਹ ਵੀ ਵੱਡੀ ਆ ਵੀ ਮਤਲਬ ਇਹਦੀ ਫੇਸ ਬਿਊਟੀ ਚੈੱਕ ਕਰੋ।
ਸੂਈ ਹੈ ਵੀਰੇ ਇਹ ਵੀ।
ਇਹ ਵੀਰ ਜੀ ਸੂਈ ਜੇ ਅੱਜ ਪੰਜ ਸੱਤ ਦਿਨ, ਕੋਈ ਦਸ ਦਿਨ ਲਾ ਲਏ। ਅੱਜ ਬੱਚਾ ਵੱਛਾ ਆ ਗਿਆ ਤੇ ਵੇਖੋ ਵੀਰ ਜੀ ਆ ਵਹਿੜ।
ਬੱਚ ਬੱਚਾ ਆ ਗਿਆ, ਲਿਆਓ ਬਾਹਰ ਕੱਢੋ ਇਹਨੂੰ, ਲੈ ਆਓ ਲੈ ਆਓ ਲੈ ਆਓ। ਤਾਂ ਵੇਖੋ ਵੀਰੇ, ਇਹ ਵੀ ਸੂਈ ਹੋਈ ਆ। ਤਾਂ ਬਾਕੀ ਤੋਰਾ ਤਾਰਾ ਚੈੱਕ ਕਰ ਲਓ। ਕਿੰਨਾ ਦੁੱਧ ਆ ਗਿਆ ਵੀਰੇ ਇਹਦੇ ਥੱਲੇ?
ਵੀਰ ਜੀ ਦੁੱਧ ਜਿਹੜਾ ਅਸੀਂ ਚੋ ਕੇ ਲੈਣਾ ਨਾ,
ਦੇਖੋ ਵੀਰੇ, ਫੇਸ ਕੁਆਲਿਟੀ ਬਹੁਤ ਸੋਹਣੀ ਆ,
ਐਵੇਂ ਅਸੀਂ ਕਹਿਣਾ ਨਹੀਂ। ਦੇਖੋ ਹਾਥੀ ਆ ਕਿ ਵਹਿੜ ਕਾਦੀ, ਵੇਖੋ ਵਹਿੜ
ਖੁੱਲੇ ਲੇਵੇ ਦੀ ਮਾਲਕਾ,
ਵੀਰ ਜੀ, ਤੋਰ ਵੇਖੋ ਭਲਵਾਨਾਂ ਵਾਲੀ।
ਲੇਵਾ ਲੂਵਾ ਖੁੱਲਾ ਲੱਗਿਆ ਵੀਰੇ।
ਹੌਲੀ ਹੌਲੀ ਜਾਂਦੇ ਅੱਗੋਂ ਡੱਕ ਕੇ
ਐਨ ਤੋਰੇ ਮੇਰੇ,
ਐਨ ਤੋਰ ਲਾ। ਕੱਦ ਵਜਨ ਦੀ ਆ ਫੁੱਲ ਵੀਰ ਜੀ ਵੇਖੋ।
ਕੱਦ ਕਾਠ ਵਾਲੀ ਆ, ਥਣ ਤੁਹਾਨੂੰ ਵਧੀਆ ਲੱਗਿਆ ਜੀ।
ਬਾਕੀ ਇਹ ਨਹੀਂ ਵੀ ਉੱਥੇ ਹੀ ਇਹ ਠੰਡੀਆਂ ਸੀਲ ਵੀਰ ਜੀ, ਆਹ ਵੇਖੋ ਏਦਾਂ ਹੀ ਚੋਣੀ, ਏਦਾਂ ਹੀ ਲੈ ਲੈ ਹੌਲੀ ਹੌਲੀ ਆ
ਕਿੰਨਾ ਦੁ ਕਿੰਨਾ ਦੁੱਧ ਦੱਸਿਆ ਵੀਰੇ ਇਸ ਥੱਲੇ ਹੁਣ?
ਵੀਰ ਜੀ। ਇਹਦੇ ਕੋਲ ਜਿਹੜਾ ਦੁੱਧ ਹਜੇ ਮੌਕੇ ਤੇ ਨਾ, ਕਿਉਂਕਿ ਅਸੀਂ ਵੀ ਰਾਤੀ ਲਈਆਂ, ਰਾਤੀ ਲਾਈਆਂ ਜੇ ਅਜੇ, ਤੇ ਇਹਦਾ ਮਤਲਬ ਦਸ ਤੋਂ ਪਲੱਸ ਹੀ ਦੁੱਧ ਹੋਏਗਾ, ਦਸ ਤੋਂ ਪਲੱਸ ਹੀ ਹੋਏਗਾ, ਐਵੇਂ ਬਾਰਾਂ ਤੇਰਾਂ ਕਹਿ ਦਈਏ, ਜਿਹੜਾ ਚੋਕੇ ਲੈਣਾ ਦਸ ਤੋਂ ਪਲੱਸ ਵੀਰ ਜੀ।
ਬਿਲਕੁਲ ਦਸ ਤੋਂ ਪਲੱਸ ਆ। ਠੀਕ ਆ।
ਤੇ ਬਾਕੀ ਥਣ ਵੇਖੋ ਕਿਹੜਾ ਲੱਗਾ, ਮੁੱਠੀ ਚਵਾਈ ਆ, ਮੋਟਾ ਥਣ
ਵੇਖੋ ਵੀਰੇ। ਤਾਂ ਵੀਰੇ ਇਹਦੇ ਆਪਾਂ ਮੁੱਲ ਦੀ ਗੱਲ ਕਰ ਲਈਏ ਤਾਂ ਇਹ ਵੈੜ ਆਪਾਂ ਕਿੰਨੇ ਦੀ ਦੇਣੀ ਹੈ?
ਵੀਰ ਜੀ। ਮੁੱਲ ਤੇ ਤੁਹਾਨੂੰ ਪਤਾ ਇਹੋ ਜਿਹੀਆਂ ਤੇ ਪੰਜਾਹ ਪਚਵੰਜਾ ਤੁਹਾਨੂੰ ਪਤਾ ਹੀ ਆ, ਤੇ ਇਹ ਆਪਣੇ ਅੱਡੇ ਤੋਂ ਇੰਨਾ ਨਹੀਂ ਹੈਗਾ।
ਹਾਂਜੀ ਹਾਂਜੀ
ਅਸੀਂ ਵੀਰ ਜੀ ਤਿੰਨ ਗਾਵਾਂ ਦਾ ਹਜ਼ਾਰ ਹਜ਼ਾਰ ਪੰਦਰਾਂ ਪੰਦਰਾਂ ਸੌ ਵਧੀਆ ਬੜੀ ਦਿਹਾੜੀ ਹੁੰਦੀ ਜੇ।
ਬਿਲਕੁਲ।
ਤੇ ਜਿਹੜੀ ਹੁਣ ਜੈਸ ਨੂੰ ਅਸੀਂ ਵੈੜ ਕਰ ਦੇਣੀ ਨਾ ਇਹ ਬਾਕੀ ਇਹ ਵੀ ਵੀਰ ਜੀ ਲੱਤਾਂ ਲੁੱਤਾਂ ਬੜੀ ਵੈੜ ਦੀ ਹੈਗੀ, ਜਿਹੜਾ ਕੋਈ ਲੱਤਾਂ ਏਦਾਂ ਹੀ ਜਿਹਨੇ ਰੱਸੀ ਪਾਉਣੀ ਰੱਸੀ ਪਾਲੇ ਤੇ ਏਦਾਂ ਹੀ ਚੋਣੀ ਵੀਰ ਜੀ, ਵੰਗੇ ਤੋਂ ਬਿਨਾਂ ਭਾਵੇਂ ਮੇਰਾ ਭੈਣ ਭਰਾ ਕੋਈ ਰੱਸੀ ਪਾਲੇ।
ਹਾਂਜੀ। ਅੱਛਾ, ਵੰਗੇ ਤੋਂ ਬਿਨਾਂ ਆ।
ਵੀਰ ਜੀ ਅਸੀਂ ਪੰਜਾਹ ਦੀ ਦੇ ਦਈਏ ਤਾਂ ਪੰਜਾਹ ਦੀ ਵੀ ਨਹੀਂ ਦੇਣੀ, ਪੰਤਾਲੀ ਦੀ ਦੇ ਦਈਏ, ਜਾਇਜ਼ ਕਿ ਨਹੀਂ ਜਾਇਜ਼?
ਹਾਂਜੀ, ਦੋ ਛੱਡੀਏ, ਤਰ ਤਰਤਾਲੀ ਵੀਰੇ। ਹਾਂ ਨਾ, ਕਿਆ ਬਾਤ ਹੈ ਜੀ।
ਚਾਲੀ ਦੀ ਦੇ ਦਈਏ,
ਕਿੰਨੇ ਦੀ ਵੀਰੇ?
ਦੱਸੋ ਕਰੋ ਮਾਨ ਵੀਰ ਜੀ।
ਹਾਂ ਨਾ, ਨਹੀਂ ਆਪ ਹੀ ਕਰ ਦਿਓ।
ਹੋਰ ਵੀਰ ਜਿਹੜੀ ਜੈਸਰੋ ਦੇਣੀ ਨਾ ਵੈੜ ਪੂਰੇ ਵੀਰ ਜੀ ਅਠੱਤੀ ਹਜ਼ਾਰ ਦੀ, ਅਠੱਤੀ ਹਜ਼ਾਰ ਦੀ ਇੱਥੋਂ ਵੈੜ ਮਿਲਣੀ ਜੇ।
ਨਹੀਂ ਜਾਇਜ਼ ਆ, ਆਪ ਹੀ ਕਰ ਦਿਓ। ਇਹ ਅਠੱਤੀ ਦੀ। ਕੋਈ ਫੋਨ ਲਾ ਲੇ ਬਾਕੀ ਯਾਰ, ਹਨਾ।
ਫੋਨ ਵਾਲੇ ਮਾਰਦੇ ਬਾਕੀ ਵੇਖੋ ਆ ਪੰਡਾ ਪੁੰਡਾ ਪਈ
ਤਾਂ ਵੇਖੋ ਵੀਰੇ, ਚੰਗੀ ਵੈੜ ਆ ਗਈ, ਫੈਂਟ ਫੂੰਡ ਵੀ ਚੰਗੀ ਆਊਗੀ, ਥਣ ਵੀ ਬੜਾ ਪਿਆਰਾ ਲੱਗਿਆ, ਤਾਂ ਰੇਟ ਵੀਰ ਦਾ ਜਾਇਜ਼ ਆ,
ਵੀਰ ਜੀ। ਕਿਸੇ ਨੇ ਇਹ ਲੱਲੀ ਇਹ ਲੱਲੀ ਤੇ ਵੀਰ ਜੀ ਮੱਝ ਲੱਲੀ ਇੱਕ ਬਰਾਬਰ ਜੇ, ਅਠੱਤੀ ਹਜ਼ਾਰ ਦੀ ਵੀਰ ਜੀ ਵੈੜ।
ਇੱਕ ਬਰਾਬਰ ਆ ਜੀ। ਚੰਗੀ ਵੈੜ ਆ ਗਈ ਵੀਰੇ, ਰੇਟ ਜਾਇਜ਼ ਆ।
ਹਾਂਜੀ ਵੀਰ ਜੀ, ਬਿਲਕੁਲ ਵੀਰ ਜੀ, ਫੇਸ ਕੁਆਲਿਟੀ ਵੇਖੋ ਇਹਦੀ ਵੀ।
ਤਾਂ ਵੇਖੋ ਵੀਰੇ, ਤਿੰਨ ਪਸ਼ੂ ਆ ਵੀਰੇ ਕੋਲੇ, ਤਿੰਨੇ ਸੂਏ ਹੋਏ ਆ, ਰੇਟ ਜਾਇਜ਼ ਆ।
ਤਾਂ ਬਾਕੀ ਖੁੱਲੇ ਲੇਵੇ ਦੀ ਆ, ਵੇਖੋ ਮਾਲਕਾ ਵੀਰੇ, ਵੈੜ ਬਹੁਤ ਚੰਗੀ ਟੌਪ ਕਲਾਸ ਆ। ਤਾਂ ਵੀਰਾਂ ਨੂੰ ਇਹ ਬੇਨਤੀ ਆ ਕਿ ਵੀਰੇ ਤੁਸੀਂ ਦੂਰੋਂ ਚੱਲ ਕੇ ਆਉਂਦੇ ਹੋ, ਤੁਸੀਂ ਵੈੜਾਂ ਨਹੀਂ ਛੱਡ ਕੇ ਜਾਓਗੇ, ਨਸਲ ਦੀਆਂ ਵੈੜਾਂ ਨੇ, ਬਰੀਡ ਆ।
ਵੀਰ ਜੀ ਬਰੀਡ ਆ, ਇੱਥੋਂ ਹੀ ਲਿਆਉਣੀਆਂ ਸੀ, ਤੁਹਾਨੂੰ ਪਤਾ ਤਿੰਨ ਚਾਰ ਦਿਨ ਲਾਗੇ ਕੱਢ ਕੇ ਲਿਆਂਦੀਆਂ, ਮੈਂ ਕਹਿੰਦਾ ਕਬੂਤਰੀਆਂ ਦੇ ਬੱਚੇ ਹੀ ਲਿਆਂਦੇ ਕੱਢ ਕੇ।
ਬਿਲਕੁਲ ਰੇਟ ਜਾਇਜ਼ ਆ।
ਹਾਂਜੀ ਵੀਰ ਜੀ।
ਤਾਂ ਵੀਰਾਂ ਨੂੰ ਇਹ ਬੇਨਤੀ ਆ ਕਿ ਬਾਕੀ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ ਕਰਿਓ ਤੇ ਸ਼ੇਅਰ ਕਰਿਓ ਜੀ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਵਿਖਾਲੀ ਜਾਵੇ। ਬਾਕੀ ਵੀਰੇ ਤਿੰਨ ਪਸ਼ੂ ਆ ਵੀਰੇ ਕੋਲੇ, ਰੇਟ ਜਾਇਜ਼ ਆ, ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ। ਤਾਂ ਸੂਏ ਸਵਾਏ ਆ ਵੀਰੇ, ਇੱਕ ਗੱਭਣਾ ਦੋ ਸੂਏ ਆ, ਤਾਂ ਰੇਟ ਜਮਾਂ ਜਾਇਜ਼ ਆ। ਬਾਕੀ ਵੀਰੇ ਐਡਰੈਸ ਇੱਕ ਵਾਰੀ ਦੱਸਿਓ ਆਪਣਾ।
ਐਡਰੈਸ ਵੀਰ ਜੀ ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਜੀ। ਮੇਨ ਸ਼ਹਿਰ ਆਪਾਂ ਨੂੰ ਫਤਿਹਗੜ੍ਹ ਚੂੜੀਆਂ ਤੇ ਰਮਦਾਸ ਲੱਗਦਾ ਜੀ, ਆਪਾਂ ਰਮਦਾਸ ਤੇ ਫਤਿਹਗੜ੍ਹ ਚੂੜੀਆਂ ਦੇ ਵਿੱਚ।
ਠੀਕ ਹੈ ਜੀ,
ਹਾਂਜੀ, ਤੇ ਪਿੰਡ ਰਵਾਲ ਤੇ ਫੋਨ ਨੰਬਰ ਆਪਣਾ ਬਾਹਠ ਚੁਰਾਸੀ ਦਸ ਤੇ ਚਾਲੀ ਸੰਤਾਲੀ ਵੀਰ ਜੀ।
ਠੀਕ ਹੈ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।